ਸਤਿ ਸ੍ਰੀ ਅਕਾਲ ਜੀ। ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra rishte junction ਤੇ। ਸਕਰੀਨ ਤੇ WhatsApp number 8968144273 ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ 7 ਵਜੇ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। ਸਾਡੀ ਵੀਡੀਓ ਦੇ ਵਿੱਚ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਹਨ ਜੀ ਕੁੜੀਆਂ ਤੇ ਮੁੰਡਿਆਂ ਦੇ। ਸੋ ਕਿਰਪਾ ਕਰਕੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਵੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਹੈ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਖੁਸ਼ੀ ਵਰਮਾ, ਸੁਨਿਆਰ ਲੜਕੀ, ਸੰਗਰੂਰ ਏਰੀਆ, 30 ਸਾਲ ਉਮਰ, 5 ਫੁੱਟ 4 ਇੰਚ ਕੱਦ, ਵੈਸ਼ਨੂੰ ਪਰਿਵਾਰ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, ਲੜਕਾ ਵੈਸ਼ਨੂੰ ਹੋਵੇ ਜਾਂ ਚੰਗੀ ਪ੍ਰਾਪਰਟੀ ਹੋਵੇ, ਸੰਗਰੂਰ ਜ਼ਿਲ੍ਹੇ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਕੈਨੇਡਾ ਤੋਂ। ਲਵਪ੍ਰੀਤ ਸਿੰਘ ਰਾਮਗੜ੍ਹੀਆ ਸਿੱਖ ਲੜਕਾ, ਮਠਾੜੂ ਗੋਤ, Canada PR, Jagraon, Ludhiana area, 1998 date of birth, 6 ਫੁੱਟ ਕੱਦ, ਡਿਪਲੋਮਾ ਜਨਰਲ ਸਰਵਿਸ ਕੈਨੇਡਾ, ਕੰਮ ਕਰਦੇ ਨੇ, work self employed, Surrey, Canada. Need Canadian girl or well educated. Screen ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਿਮਰਤਪਾਲ ਸਿੰਘ ਸਿੱਖ ਲੜਕਾ, ਬਟਾਲਾ area, 1995 date of birth, 5 foot 10 inch ਕੱਦ, ਗ੍ਰੈਜੂਏਟ ਨੇ, 7 ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਚੰਗੇ ਪੜ੍ਹੇ ਲਿਖੀ ਲੜਕੀ, ਸਿਲਾਈ ਵਗੈਰਾ ਦੀ ਚੰਗੀ ਜਾਣਕਾਰੀ ਰੱਖਦੀ ਹੋਵੇ, ਕਿਉਂਕਿ ਲੜਕੀ ਦੀ ਮਾਤਾ ਜੀ ਬੁਟੀਕ ਦਾ ਕੰਮ ਕਰਦੇ ਹਨ। ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ। ਲਖਵੀਰ ਸਿੰਘ ਜੱਟ ਸਿੱਖ ਲੜਕਾ, ਸਿੱਧੂ ਗੋਤ, ਬਠਿੰਡਾ ਏਰੀਆ, ਵਰਕ ਪਰਮਿਟ ਤੇ Canada, 1992 date of birth, 5 foot 11 inch ਕੱਦ, ਡਿਪਲੋਮਾ ਇਨ ਹਾਰਡ ਵਰਕ ਕੰਪਿਊਟਰ, ਪਿਤਾ ਇੰਡੀਅਨ ਫੋਰਸ ਤੋਂ ਰਿਟਾਇਰਡ। ਲੜਕੀ ਕੈਨੇਡਾ PR ਹੋਵੇ ਜਾਂ ਸਿਟੀਜ਼ਨ ਹੋਵੇ, ਤਲਾਕਸ਼ੁਦਾ ਕੇਸ ਵੀ ਵਿਚਾਰਨਯੋਗ ਹੋਵੇਗਾ। ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਇਹਨਾਂ ਦਾ ਇੱਕ ਬੇਨਤੀ ਹੈ ਵੀ ਬਠਿੰਡੇ ਤੋਂ 100 ਕਿਲੋਮੀਟਰ ਦੇ ਘੇਰੇ ਵਾਲੇ ਹੀ ਸੰਪਰਕ ਕਰਨ, ਦੂਰ ਵਾਲੇ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਲੜਕੀ ਦਾ ਕੈਨੇਡਾ ਤੋਂ, ਨਾਮ ਕੌਰ, ਜੱਟ ਸਿੱਖ ਲੜਕੀ, ਚਹਿਲ ਗੋਤ, ਰਾਮਪੁਰਾ ਫੂਲ, ਬਠਿੰਡਾ, ਵਰਕ ਪਰਮਿਟ ਤੇ Canada, 1999 date of birth, 5 foot 5 inch ਕੱਦ, ਗ੍ਰੈਜੂਏਸ਼ਨ ਆ ਹਿਊਮਨ ਰਿਸੋਰਸ ਮੈਨੇਜਮੈਂਟ ਦੇ ਵਿੱਚ ਅਤੇ project management course from Canada, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਪਿਤਾ ਜੀ ਇਹਨਾਂ ਦੇ ਰਿਟਾਇਰ ਨੇ ਇਰੀਗੇਸ਼ਨ ਡਿਪਾਰਟਮੈਂਟ ਦੇ ਵਿੱਚੋਂ। Need boy PR from Canada, has property 5 to 6 acre। ਲੜਕਾ ਕੈਨੇਡਾ ਦਾ ਪੀਆਰ ਹੋਵੇ, ਉਹਨਾਂ ਕੋਲੇ ਪ੍ਰਾਪਰਟੀ 4-5 ਏਕੜ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਲੁਬਾਣਾ ਸਿੱਖ ਲੜਕਾ, ਜਰਮਨ NRI, Pathankot, 1984 date of birth, 5 foot 8 inch ਕੱਦ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੋਈ ਜਾਤੀ ਬੰਧਨ ਨਹੀਂ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, pure vegetarian, Mohali, 1995 date of birth, 5 foot 9 inch ਕੱਦ, MA sociology, property 14 ਏਕੜ। ਇਹ ਲੜਕਾ ਗਵਰਨਮੈਂਟ ਜੌਬ ਕਰਦੇ ਨੇ ਪੰਜਾਬ ਪੁਲਿਸ ਦੇ ਵਿੱਚ। ਨੀਡ ਬਿਊਟੀਫੁਲ ਗਰਲ, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜਸਪ੍ਰੀਤ ਸਿੰਘ, ਜੱਟ ਸਿੱਖ ਲੜਕਾ, ਰੰਧਾਵਾ ਗੋਤ, ਡੇਰਾ ਬਾਬਾ ਨਾਨਕ, ਗੁਰਦਾਸਪੁਰ, 10+2 ਕੁਆਲੀਫਿਕੇਸ਼ਨ ਆ, 1993 ਡੇਟ ਆਫ ਬਰਥ ਆ, 5 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ ਅਤੇ ਪੋਲਟਰੀ ਫਾਰਮ ਆ। ਦੁਬਈ ਵਿੱਚ ਟਰੱਕ ਡਰਾਈਵਰ ਦੇ ਤੌਰ ਤੇ ਕੰਮ ਕਰਦੇ ਨੇ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸਿੱਧੂ ਗੋਤ, ਮੋਗਾ area, 1993 date of birth, 5 foot 11 inch ਕੱਦ, BTech information technology, job multinational company ਦੇ ਵਿੱਚ ਕਰਦੇ ਨੇ। 10 ਸਾਲਾਂ ਦਾ ਤਜਰਬਾ, ਗੁੱਡ ਸੈਲਰੀ ਆ। ਮੋਹਾਲੀ ਵਿਖੇ ਇਹਨਾਂ ਦੀ ਪੋਸਟਿੰਗ ਆ। ਟਾਇਰ ਅਤੇ ਅਲੋਏ ਵੀਲ ਦੇ ਇਹ ਬਿਜ਼ਨਸ ਕਰਦੇ ਨੇ ਫਰੀਦਕੋਟ ਵਿਖੇ। Need girl well educated, MBA, BTech, near Mohali, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਲੜਕੀ ਐਮਬੀਏ ਹੋਵੇ ਜਾਂ ਬੀਟੈਕ ਹੋਵੇ, ਮੋਹਾਲੀ ਦੇ ਨੇੜੇ ਦੀ ਹੋਵੇ, ਕਿਉਂਕਿ ਲੜਕਾ ਮੋਗੇ ਨੂੰ ਬਿਲੋਂਗ ਕਰਦਾ ਪਰ ਮੋਹਾਲੀ ਵਿਖੇ ਉਹ ਜੌਬ ਕਰਦਾ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਗਿੱਲ ਗੋਤ, ਬਰਨਾਲਾ ਏਰੀਆ, ਪੀਆਰ ਕੈਨੇਡਾ, 29 ਸਾਲ ਉਮਰ, 6 ਫੁੱਟ 1 ਇੰਚ ਕੱਦ, 32 ਏਕੜ ਇਹਨਾਂ ਕੋਲ ਪ੍ਰਾਪਰਟੀ ਆ, ਆਪਣਾ ਘਰ ਇਹਨਾਂ ਦਾ ਕੈਨੇਡਾ ਵਿੱਚ। Well educated, tall, beautiful girl, work permit, well educated, tall, beautiful girl।
ਵਧੀਆ ਪੜ੍ਹੀ ਲਿਖੀ ਲੰਬੀ ਲੰਜੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਇਹਨਾਂ ਦਾ ਇਹ WhatsApp ਆ, ਇਹ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ, ਇਹ ਹੈ ਯੂਕੇ ਤੋਂ। ਨਾਮ ਸਿੰਘ, ਅੰਮ੍ਰਿਤਧਾਰੀ ਲੜਕਾ, ਜੱਟ ਸਿੱਖ, ਗੁਰਾਇਆ, UK. 2000 date of birth, 5 foot 9 inch ਕੱਦ, ਐਰੋਨੈਟੀਕਲ ਇੰਜੀਨੀਅਰਿੰਗ ਦੇ ਵਿੱਚ ਇਹਨਾਂ ਦੀ ਡਿਗਰੀ ਕੀਤੀ ਹੋਈ ਆ। ਸਾਰਾ ਪਰਿਵਾਰ ਇਹਨਾਂ ਦਾ ਯੂਕੇ ਆ। ਪੜ੍ਹੀ ਲਿਖੀ ਲੜਕੀ ਅੰਮ੍ਰਿਤਧਾਰੀ ਹੋਵੇ, ਦੁਮਾਲਾ ਸਜਾਉਣ ਵਾਲੀ ਨੂੰ ਪਹਿਲ ਦਿੱਤੀ ਜਾਵੇਗੀ। ਕੱਦ 5 ਫੁੱਟ 6 ਇੰਚ ਜਾਂ 5 ਫੁੱਟ 7 ਇੰਚ ਦੇ ਕਰੀਬ ਹੋਵੇ, ਮਾਝਾ ਏਰੀਆ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਲੜਕੀ ਦਾ। ਨਾਮ ਕੌਰ, ਐਸਸੀ ਵਧਾਨ ਸਿੱਖ ਲੜਕੀ, ਹੁਸ਼ਿਆਰਪੁਰ area, 1994 date of birth, 5 foot 4 inch ਕੱਦ, BCA ਕੀਤੀ ਹੋਈ ਆ, MCA ਕੀਤੀ ਹੋਈ ਆ, IT ਕੀਤੀ ਆ। ਕਰੰਟਲੀ ਡੂਇੰਗ ਬਿਊਟੀਸ਼ੀਅਨ ਕੋਰਸ। 3 ਸਾਲ ਦਾ ਇਹਨਾਂ ਕੋਲੇ ਸ਼ੇਅਰ ਮਾਰਕੀਟ ਦੇ ਵਿੱਚ ਜੌਬ ਕਰਨ ਦਾ ਤਜਰਬਾ। ਭੈਣ ਇਹਨਾਂ ਦੇ MD doctor ਨੇ, ਛੋਟਾ ਭਰਾ ਵੀ ਡਾਕਟਰ ਆ। Need NRI boy, Canada, USA, Australia, New Zealand, PR, citizen, good family, any Sikh caste। ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ ਜੀ, ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਆਸਟ੍ਰੇਲੀਆ ਤੋਂ ਬਲਕੀਤ ਸਿੰਘ ਰਾਮਗੜ੍ਹੀਆ ਸਿੱਖ ਲੜਕਾ, ਲੁਧਿਆਣਾ, Sydney, Australia, 1995 date of birth, 5 foot 8 inch ਕੱਦ, ਮਾਸਟਰ ਇਨ IT ਇਹਨਾਂ ਦੀ ਕੁਆਲੀਫਿਕੇਸ਼ਨ ਆ। ਆਕੂਪੇਸ਼ਨ IT technician ਦੇ ਤੌਰ ਤੇ ਕੰਮ ਕਰਦੇ ਨੇ। ਦੋ ਭੈਣਾਂ ਨੇ, ਉਹ ਆਸਟ੍ਰੇਲੀਆ ਨੇ। Educated and beautiful girl from Australia, India। ਸੋਹਣੀ ਸੁਨੱਖੀ ਲੜਕੀ ਆਸਟ੍ਰੇਲੀਆ ਤੋਂ ਹੋਵੇ ਜਾਂ ਫਿਰ ਇੰਡੀਆ ਤੋਂ ਹੋਵੇ, ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਦਿਲਪ੍ਰੀਤ ਸਿੰਘ ਰੰਧਾਵਾ, ਜੱਟ ਸਿੱਖ ਲੜਕਾ, ਅੰਮ੍ਰਿਤਧਾਰੀ, PR, Surrey, Canada, citizen applied। Tarn Taran Sahib ਨੂੰ ਬਿਲੋਂਗ ਕਰਦੇ ਨੇ। ਸਿਟੀਜ਼ਨ ਵਾਸਤੇ ਕਾਕੇ ਦਾ ਅਪਲਾਈ ਕੀਤਾ ਹੋਇਆ, PR ਹੈਗਾ ਹੀ ਆ। 1995 ਡੇਟ ਆਫ ਬਰਥ, 6 ਫੁੱਟ ਕੱਦ ਆ, Diploma of Business Management and Diploma of Hospitality Management, ਇਹ ਦੋ ਇਹਨਾਂ ਕੋਲ ਡਿਪਲੋਮੇ ਨੇ। 4 ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਮਾਤਾ ਪਿਤਾ ਦਾ ਇਕੱਲਾ ਬੇਟਾ। Divorced, back to in India and no child। India ਦੇ ਵਿੱਚ ਇਹਨਾਂ ਦੀ ਮੈਰਿਜ ਵਗੈਰਾ ਹੋਈ ਆ, ਉੱਥੋਂ ਇਹ ਡਾਈਵੋਰਸ ਹੋਏ ਨੇ। ਇਹਨਾਂ ਦੀ requirement, looking PR, work permit, educated girl only in Canada, near Surrey, well settled in Canada, India।
ਲੜਕੀ ਕੈਨੇਡਾ ਤੋਂ PR ਹੋਵੇ, ਵਰਕ ਪਰਮਿਟ ਤੇ ਹੋਵੇ ਅਤੇ ਸਰੀ ਦੇ ਨੇੜੇ ਤੇੜੇ ਦੇ ਹੋਣ, ਵੈਲ ਸੈਟਲਡ ਪਰਿਵਾਰ ਹੋਵੇ ਕੈਨੇਡਾ ਦੇ ਵਿੱਚ ਜਾਂ ਫਿਰ ਇੰਡੀਆ ਤੋਂ ਵੀ ਹੋ ਸਕਦਾ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਨਿੰਦਰ ਸਿੰਘ ਅਰੋੜਾ ਸਿੱਖ ਲੜਕਾ, ਅਜੀਮਗੜ੍ਹ ਅਬੋਹਰ, 1983 ਡੇਟ ਆਫ ਬਰਥ। ਇਹਨਾਂ ਦੇ ਘਰ ਵਾਲੀ ਦੀ ਮੌਤ ਹੋ ਚੁੱਕੀ ਆ, ਦੋ ਬੱਚੇ ਨੇ। ਇਹ ਅਲਮੀਨੀਅਮ ਦੇ ਗੇਟ ਦੇ ਫੈਬਰੀਕੇਸ਼ਨ ਅਤੇ ਅਲਮੀਨੀਅਮ ਸ਼ਾਪ ਦਾ ਕੰਮ ਕਰਦੇ ਨੇ। ਇਹਨਾਂ ਦੇ ਨਾਲ ਮੇਲ ਖਾਂਦੇ ਲੜਕੀ ਦੀ ਜ਼ਰੂਰਤ ਆ। Need suitable matching. ਇਹਨਾਂ ਦੇ ਮੇਲ ਖਾਂਦੀ ਲੜਕੀ ਦੀ ਜ਼ਰੂਰਤ ਆ, ਜੋ ਇਹਨਾਂ ਵਾਂਗੂ ਕੋਈ ਲੋੜਵੰਦ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਆਸਟ੍ਰੇਲੀਆ ਤੋਂ ਪ੍ਰਭਜੋਤ ਸਿੰਘ ਗਰੇਵਾਲ, ਲੁਧਿਆਣਾ area, Australia, 1999 date of birth, 6 ਫੁੱਟ ਕੱਦ, diploma in hotel management qualification, currently in Craigieburn, Australia, property 5 ਕਿੱਲੇ, ਪਿਤਾ ਜੀ ਸੁਰਗਵਾਸ, need well qualified girl, Australia or India। ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਸ੍ਰੀ ਮੁਕਤਸਰ ਸਾਹਿਬ, 1996 ਡੇਟ ਆਫ ਬਰਥ, 5 ਫੁੱਟ 10 ਇੰਚ ਕੱਦ, ਬੀਟੈਕ ਇਹਨਾਂ ਦੀ qualification, working as SDO, government job in PSPCL। PSPCL ਦੇ ਵਿੱਚ ਇਹ ਲੜਕਾ ਸਰਕਾਰੀ ਜੌਬ ਕਰਦਾ ਜੀ, ਗਵਰਨਮੈਂਟ ਜੌਬ ਕਰਦੇ ਨੇ, ਗਜ਼ਟਡ ਅਫਸਰ ਲੱਗਿਆ ਹੋਇਆ। ਇਹਨਾਂ ਦੀ requirement, need girl doing government job, prefer teaching department। ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸਪੇਨ ਤੋਂ ਜਸਵਿੰਦਰ ਸਿੰਘ ਰਾਜਪੂਤ, ਗੋਲਡ ਸਮਿਥ ਲੜਕਾ, ਜਲੰਧਰ ਸ਼ਹਿਰ ਤੋਂ, citizen Spain with red passport, 1982 date of birth, 5 foot 11 inch ਕੱਦ। ਇਹ ਲੜਕਾ ਡਾਈਵੋਰਸੀ ਆ ਜੀ। 10+2 ਕੁਆਲੀਫਿਕੇਸ਼ਨ ਆ, ਐਮਾਜ਼ੋਨ ਦਾ ਇਹ ਵਿੱਚ ਜੌਬ ਕਰਦਾ। ਤਿੰਨ ਭੈਣਾਂ ਨੇ, ਉਹ ਮੈਰਿਡ ਨੇ। ਪਿਤਾ ASI ਆ ਪੰਜਾਬ ਪੁਲਿਸ ਤੋਂ। Need girl with suitable match, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਸਿੱਖ ਸੈਣੀ ਲੜਕਾ, ਲੁਧਿਆਣਾ, ਵਰਕ ਪਰਮਿਟ ਤੇ Canada, PR under process, 1995 date of birth, 5 foot 8 inch ਕੱਦ, ਇੰਟਰਨੈਸ਼ਨਲ ਬਿਜ਼ਨਸ ਮੈਨੇਜਮੈਂਟ ਕੈਨੇਡਾ ਤੋਂ ਸਟੱਡੀ ਕੀਤੀ ਹੋਈ ਆ, with good company, with good income, living in Sheldon, Canada। ਇਹ ਲੜਕਾ ਇੱਕ ਵਧੀਆ ਕੰਪਨੀ ਵਿੱਚ ਜੌਬ ਕਰਦਾ, ਵਧੀਆ ਆਮਦਨ ਆ, ਸੈਲਡਨ ਕੈਨੇਡਾ ਵਿਖੇ ਰਹਿ ਰਿਹਾ।
ਮਾਤਾ ਜੀ ਇਹਨਾਂ ਦੇ ਗੌਰਮੈਂਟ ਜੌਬ ਤੋਂ ਰਿਟਾਇਰਡ ਨੇ, ਪੈਨਸ਼ਨ ਲੈ ਰਹੇ ਨੇ, ਫਾਦਰ ਸਾਹਿਬ ਹੈ ਨਹੀਂ। ਇਹ ਲੜਕੇ ਦੀ ਆਪਣੀ ਆਮਦਨ ਕਹਿੰਦੇ 5-6 ਲੱਖ ਪ੍ਰਤੀ ਮਹੀਨਾ ਹੈਗੀ ਆ। 15,000 ਰੁਪਏ ਇਹਨਾਂ ਦੀ ਰੈਂਟਲ ਇਨਕਮ ਆ। ਲੜਕੀ ਕੈਨੇਡਾ, USA ਤੋਂ ਹੋਵੇ ਜਾਂ ਫਿਰ ਵੈਲ ਕੁਆਲੀਫਾਈਡ ਇੰਡੀਆ ਤੋਂ ਹੋਵੇ, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਕੈਨੇਡਾ ਤੋਂ। ਗਗਨਦੀਪ ਸਿੰਘ, ਜੱਟ ਸਿੱਖ ਲੜਕਾ, ਬਰਾੜ ਗੋਤ, ਬਠਿੰਡਾ ਏਰੀਆ, ਵਰਕ ਪਰਮਿਟ ਤੇ ਕੈਨੇਡਾ। ਦਸਤਾਰਧਾਰੀ ਸੋਹਣਾ ਲੜਕਾ ਇਹ, 1995 ਡੇਟ ਆਫ ਬਰਥ, 5 ਫੁੱਟ 6 ਇੰਚ ਕੱਦ, 2 year post graduate diploma in project management, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਪਿਤਾ ਇਹਨਾਂ ਦੇ ਆਰਮੀ ਤੋਂ ਰਿਟਾਇਰ ਨੇ, ਛੋਟਾ ਭਰਾ ਕੈਨੇਡਾ। ਪ੍ਰਾਪਰਟੀ 5 ਏਕੜ ਆ। Need PR girl, need PR girl from Canada, height 5.4 to 5.6 inch, BSc nursing ਨੂੰ ਪਹਿਲ, 2-3 ਸਾਲ ਦਾ ਤਜਰਬਾ। ਮਾਲਵਾ ਏਰੀਏ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਪੌਰਲ ਨੰਦਾ, ਨਵਾਂ ਸ਼ਹਿਰ, 1996 date of birth, BSc economics, business cosmetics shop ਆ ਇਹਨਾਂ ਦੀ। Need Khatri girl, need Khatri caste girl, ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ। ਜੱਟ ਸਿੱਖ ਲੜਕਾ, ਔਲਖ ਗੋਤ, ਅਜਨਾਲਾ area, Australia PR, 1997 date of birth, 5 foot 9 inch ਕੱਦ, ਬੀਟੈਕ ਐਂਡ ਬੀਟੈਕ ਆਟੋਮੋਬਾਈਲ ਇਹ ਕੁਆਲੀਫਿਕੇਸ਼ਨ ਹੈ। Working as engineer in Australia, Australia ਵਿੱਚ ਬਤੌਰ ਇੰਜੀਨੀਅਰ ਇਹ ਜੌਬ ਕਰਦੇ ਨੇ। ਮਾਤਾ ਪਿਤਾ ਦਾ ਇਕੱਲਾ ਬੇਟਾ। ਪਿਤਾ ਜੀ ਇਹਨਾਂ ਦੇ ਚੀਫ ਇੰਜੀਨੀਅਰ ਸ਼ੂਗਰ ਫੈਡ ਦੇ ਵਿੱਚ ਜੌਬ ਕਰਦੇ ਨੇ। Need girl BSc nursing and equivalent, gentle family. BSc nursing ਲੜਕੀ ਦੀ ਲੋੜ ਆ। ਇਹਨਾਂ ਦੇ ਬਰਾਬਰ ਦੀ ਕੋਈ ਪਰਿਵਾਰ ਹੋਵੇ ਤਾਂ ਇਹਨਾਂ ਨੇ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਬਖਸ਼ ਸਿੰਘ ਸਿੱਧੂ, ਮੁੱਲਾਂਪੁਰ, ਲੁਧਿਆਣਾ, 1984 ਡੇਟ ਆਫ ਬਰਥ, 6 ਫੁੱਟ ਕੱਦ, BTech in civil engineering qualification, job commission agent and ਐਗਰੀਕਲਚਰਲ। ਇਹ ਇਹਨਾਂ ਦੀ ਆੜ੍ਹਤੀਏ ਨੇ, ਖੇਤੀਬਾੜੀ ਕਰਦੇ ਨੇ। ਦੋ ਭੈਣਾਂ ਇਹਨਾਂ ਦੀਆਂ ਕੈਨੇਡਾ ਨੇ। 10 ਏਕੜ ਇਹਨਾਂ ਕੋਲ ਪ੍ਰਾਪਰਟੀ ਆ ਅਤੇ 7-8 ਇਹ ਅਰਬਨ ਪਲਾਟਸ ਨੇ। ਨੀਡ ਵੈਲ ਕੁਆਲੀਫਾਈਡ ਗਰਲ, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹੈਗਾ ਜੀ ਲੜਕੀ ਦਾ ਕੈਨੇਡਾ ਤੋਂ। ਨਾਮ ਕੌਰ, ਜੱਟ ਸਿੱਖ ਲੜਕੀ, ਪੰਧੇਰ ਗੋਤ, ਲੁਧਿਆਣਾ, citizen Canada. 1990 date of birth, 5 foot 6 inch ਕੱਦ। ਇਹ ਲੜਕੀ ਸ਼ਾਰਟ ਟਾਈਮ ਡਾਈਵੋਰਸੀ ਹੈ ਜੀ। MCA and post graduation diploma, Toronto ਵਧੀਆ ਕੰਪਨੀ ਵਿੱਚ ਜੌਬ ਕਰਦੇ ਨੇ। ਭਰਾ ਮੈਰਿਡ ਆ, ਪੀਆਰ ਕੈਨੇਡਾ। ਜੱਟ ਸਿੱਖ ਖਾਨਦਾਨੀ ਲੜਕਾ ਅਤੇ ਨਸ਼ਾ ਰਹਿਤ, ਚੰਗਾ ਪੜ੍ਹਿਆ ਲਿਖਿਆ, ਗ੍ਰੇਟਰ ਟੋਰਾਂਟੋ ਤੋਂ ਹੋਵੇ, ਕੇਵਲ ਕੈਨੇਡੀਅਨ ਪੀਆਰ ਜਾਂ ਸਿਟੀਜ਼ਨ ਹੋਵੇ। ਜੱਟ ਸਿੱਖ ਪਰਿਵਾਰ ਦਾ ਵਧੀਆ ਪੜ੍ਹਿਆ ਲਿਖਿਆ ਲੜਕਾ ਤਕਰੀਬਨ ਤਕਰੀਬਨ ਟੋਰਾਂਟੋ ਤੋਂ ਹੋਵੇ, ਕੈਨੇਡਾ ਦਾ ਪੀਆਰ ਹੋਵੇ ਜਾਂ ਫਿਰ ਸਿਟੀਜ਼ਨ ਹੋਵੇ, ਵਧੀਆ ਜੌਬ ਕਰਦਾ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੁਰਪਿਆਰ ਸਿੰਘ ਬਰਾੜ, ਜੱਟ ਸਿੱਖ ਲੜਕਾ, ਬਾਜਾਖਾਨਾ, ਫਰੀਦਕੋਟ ਏਰੀਆ, ਆਸਟ੍ਰੇਲੀਆ। 2019 ਤੋਂ ਕਾਕਾ ਮੈਲਬੌਰਨ, ਆਸਟ੍ਰੇਲੀਆ ਵਿਖੇ ਰਹਿ ਰਿਹਾ ਜੀ। 1999 date of birth, diploma automobile company, 7 ਏਕੜ ਪ੍ਰਾਪਰਟੀ, ਭੈਣ married, need BSc girl requirement. Screen ਤੇ ਨੰਬਰ ਚੱਲਦਾ ਜੀ, ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਫਰੀਦਕੋਟ, 1995 ਡੇਟ ਆਫ ਬਰਥ, 5 ਫੁੱਟ 9 ਇੰਚ ਕੱਦ, ਸਰਾਂ ਇਹਨਾਂ ਦਾ ਗੋਤ। ਬੀਏ ਕੀਤੀ ਹੋਈ ਆ, ਭਰਾ ਮੈਰਿਡ ਆ, ਆਪਣਾ ਬਿਜ਼ਨਸ ਆ, 14 ਲੱਖ ਤਕਰੀਬਨ ਪ੍ਰਤੀ ਸਾਲ ਇਹਨਾਂ ਦੀ ਇਨਕਮ ਆ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕਾ ਕਰਦਾ ਗੌਰਮੈਂਟ ਜੌਬ। ਗੁਰਮੇਹਰ ਸਿੰਘ, ਜੱਟ ਸਿੱਖ ਆਹਲੂਵਾਲੀਆ ਲੜਕਾ, ਲੁਧਿਆਣਾ area, 1997 date of birth, 6 foot 2 inch ਕੱਦ, BTech civil engineering qualification, profession ਦੇ ਤੌਰ ਤੇ ਬਤੌਰ ਐਸਡੀਓ ਐਡਹੌਕ ਬੇਸ ਤੇ ਇਹ ਜੌਬ ਕਰਦੇ ਨੇ ਸਰਕਾਰੀ। ਮਾਤਾ ਪਿਤਾ ਗੌਰਮੈਂਟ ਜੌਬ ਤੋਂ ਰਿਟਾਇਰ ਨੇ। ਭੈਣ ਮੈਰਿਡ ਆ, ਗੌਰਮੈਂਟ ਇੰਸਪੈਕਟਰ ਨੇ ਉਹ। ਰੈਂਟਲ ਇਨਕਮ 1 ਲੱਖ ਪ੍ਰਤੀ ਮਹੀਨਾ ਦੀ ਆਮਦਨ ਹੁੰਦੀ ਆ। Need well qualified and beautiful girl, prefer to government job, ਇਹ ਇਹਨਾਂ ਦੀ ਰਿਕੁਆਇਰਮੈਂਟ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ। ਲੁਬਾਣਾ ਸਿੱਖ ਲੜਕਾ, ਜਲੰਧਰ, PR Canada, 1993 date of birth, 5 foot 8 inch ਕੱਦ, BTech in computer science, MTech in project management, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। ਮਾਤਾ ਪਿਤਾ ਗੌਰਮੈਂਟ ਜੌਬ ਤੋਂ ਰਿਟਾਇਰ ਨੇ। ਪ੍ਰਾਪਰਟੀ 12 ਕਿੱਲੇ ਆ, ਆਪਣਾ ਘਰ ਆ। Need professional and qualified girl, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਪੜ੍ਹੀ ਲਿਖੀ ਤੇ ਕਿਸੇ ਕਿੱਤੇ ਦੇ ਮਾਹਰ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਜੱਟ ਸਿੱਖ ਲੜਕੀ, ਮਾਨ ਗੋਤ, ਕੋਟਕਪੂਰਾ ਏਰੀਆ, ਕੈਨੇਡਾ, PR under process, 29 ਸਾਲ ਉਮਰ, 5 ਫੁੱਟ 5 ਇੰਚ ਕੱਦ, BSc nursing qualification ਆ ਇਹਨਾਂ ਦੀ। ਇਹ ਰਜਿਸਟਰਡ ਨਰਸ ਦੇ ਤੌਰ ਤੇ ਅਲਬਰਟਾ ਤੇ ਅਮਰੀਕਾ ਦਾ ਇਹਨਾਂ ਕੋਲੇ ਲਾਇਸੈਂਸ ਆ। ਫਾਦਰ ਸਾਹਿਬ ਇਹਨਾਂ ਦੇ ਰੈਵਨਿਊ ਪਟਵਾਰੀ ਲੱਗੇ ਹੋਏ ਨੇ, ਭਰਾ ਕੰਡਕਟਰ ਆ। ਇਹਨਾਂ ਦੀ ਰਿਕੁਆਇਰਮੈਂਟ ਜੀ, ਜੱਟ ਸਿੱਖ ਲੜਕਾ, PR Canada, ਉਹਨਾਂ ਦੀ ਕੁਆਲੀਫਿਕੇਸ਼ਨ BDS, veterinary ਜਾਂ ਫਿਰ ਫਾਰਮੇਸੀ ਪ੍ਰੋਫੈਸ਼ਨ ਦੀ ਹੋਵੇ। 10-15 ਕਿੱਲੇ ਉਹਨਾਂ ਕੋਲੇ ਪ੍ਰਾਪਰਟੀ ਚਾਹੀਦੀ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੈਣੀ ਸਿੱਖ ਲੜਕਾ, ਜਲੰਧਰ area, New Zealand, 1999 date of birth, 5 foot 10 inch ਕੱਦ। ਹੋਟਲ ਤੇ ਹੌਸਪਿਟੈਲਿਟੀ ਦਾ ਡਿਪਲੋਮਾ ਕੀਤਾ ਹੋਇਆ ਇਹਨਾਂ ਦਾ ਨਿਊਜ਼ੀਲੈਂਡ ਤੋਂ। ਕੀਵੀ ਦੇ ਕੰਟਰੈਕਟਰ ਨੇ ਹਾਰਟੀਕਲਚਰ ਇੰਡਸਟਰੀ ਦੇ ਵਿੱਚ ਇਹ। ਇੱਕ ਇਹਨਾਂ ਦਾ ਆਪਣਾ ਬਿਜ਼ਨਸ ਆ, ਲਾਨ ਕੇਅਰ ਬਿਜ਼ਨਸ ਕਰਦੇ ਨੇ ਨਿਊਜ਼ੀਲੈਂਡ ਦੇ ਵਿੱਚ। ਫਾਦਰ ਸਾਹਿਬ ਇਹਨਾਂ ਦੇ Chief Officer Superintendent Railway Coach Factory Kapurthala ਤੋਂ ਰਿਟਾਇਰ ਹੋਏ ਹੋਏ ਨੇ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ, ਪੜ੍ਹੀ ਲਿਖੀ ਸੋਹਣੀ ਲੜਕੀ ਇੰਡੀਆ ਜਾਂ ਨਿਊਜ਼ੀਲੈਂਡ ਤੋਂ ਹੋਵੇ, ਰਿਸ਼ਤੇ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਮਹਿੰਦਰਪਾਲ ਸਿੰਘ ਅਰੋੜਾ, ਖੱਤਰੀ ਲੜਕਾ, ਡੇਟ ਆਫ ਬਰਥ 1985, ਕੱਦ 6.1, ਮੈਟ੍ਰਿਕ ਕੀਤੀ ਹੋਈ ਆ। ਟੂਰ ਐਂਡ ਟਰੈਵਲ ਦਾ ਕੰਮ ਕਰਦੇ ਨੇ ਇਹ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ ਲੜਕੀ ਦਾ, ਇਹ ਵੀ ਕੈਨੇਡਾ ਤੋਂ। ਨਾਮ ਕੌਰ, ਜੱਟ ਸਿੱਖ ਲੜਕੀ, ਸੰਗਰੂਰ ਏਰੀਆ, ਵਰਕ ਪਰਮਿਟ ਤੇ ਕੈਨੇਡਾ, 23 ਸਾਲ ਉਮਰ, 5 ਫੁੱਟ 5 ਇੰਚ ਕੱਦ, 2 ਸਾਲਾਂ ਦਾ ਡਿਪਲੋਮਾ ਕੀਤਾ ਇਹਨਾਂ ਨੇ ਕੈਨੇਡਾ ਤੋਂ। ਇਹ ਡੇ ਕੇਅਰ ਟੀਚਰ ਦੇ ਤੌਰ ਤੇ ਕੰਮ ਕਰਦੇ ਨੇ ਕੈਨੇਡਾ ਦੇ ਵਿੱਚ। ਰਿਕੁਆਇਰਮੈਂਟ ਇਹਨਾਂ ਦੀ, ਲੜਕਾ PR ਹੋਵੇ, ਉਮਰ 24 ਤੋਂ 27 ਸਾਲ ਦੇ ਵਿਚਕਾਰ ਹੋਵੇ, ਜ਼ਮੀਨ 15 ਤੋਂ 20 ਕਿੱਲੇ ਹੋਵੇ, 100 ਕਿਲੋਮੀਟਰ ਦੇ ਘੇਰੇ ਵਾਲੇ ਹੀ ਸੰਪਰਕ ਕਰਨ। ਜੋ ਸੰਗਰੂਰ ਦੇ 100 ਕਿਲੋਮੀਟਰ ਦੇ ਘੇਰੇ ਵਿੱਚ ਆਉਂਦੇ ਨੇ, ਉਹੀ ਸੰਪਰਕ ਕਰਨ। ਲੜਕਾ ਵੈਸ਼ਨੂੰ ਹੋਵੇ। ਸਕਰੀਨ ਤੇ ਨੰਬਰ ਚੱਲਦਾ ਸੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੈਣੀ ਸਿੱਖ ਲੜਕਾ, ਖਰੜ ਮੋਹਾਲੀ, 1996 ਡੇਟ ਆਫ ਬਰਥ, 5 ਫੁੱਟ 7 ਇੰਚ ਕੱਦ, ਮਕੈਨੀਕਲ ਇੰਜੀਨੀਅਰਿੰਗ ਡਿਪਲੋਮਾ ਕੀਤਾ ਹੈ ਜੀ। ਇਹ ਪ੍ਰਾਈਵੇਟ ਜੌਬ ਕਰਦੇ ਨੇ ਬਤਰਾ ਹੋਂਡਾ ਸਰਵਿਸ ਦੇ ਵਿੱਚ, ਵਧੀਆ ਸੈਲਰੀ ਆ। ਇੱਕ ਭਰਾ। ਇਹ ਕਹਿੰਦੇ ਮੈਰਿਜ ਬਿਊਰੋ ਵਾਲੇ ਮਾਫ ਕਰਨ। ਲੜਕੀ ਪੜ੍ਹੀ ਲਿਖੀ, ਸਿਆਣੀ ਅਤੇ ਸੋਹਣੀ ਹੋਣੀ ਚਾਹੀਦੀ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਰਪ੍ਰੀਤ ਸਿੰਘ ਛੀਂਬਾ, ਸਿੱਖ ਲੜਕਾ, ਮੰਗਲੀਕ, ਲੁਧਿਆਣਾ area, 1993 date of birth, 5 foot 5 inch ਕੱਦ, ਮੈਟ੍ਰਿਕ ਕੀਤੀ ਹੋਈ ਆ। ਕੰਮ ਕਰਦੇ ਨੇ ਕਾਰ ਡੈਂਟਿੰਗ ਦਾ ਆਪਣਾ ਕੰਮ ਆ, ਲੁਧਿਆਣੇ ਵਿੱਚ ਆਪਣਾ ਘਰ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਹਰਸ਼ਦੀਪ ਸਿੰਘ ਰਵਿਦਾਸੀਆ ਸਿੱਖ ਲੜਕਾ, ਵਰਕ ਪਰਮਿਟ ਤੇ ਕੈਨੇਡਾ, ਵਿਨੀਪੈਗ, ਉਮਰ 23 ਸਾਲ, ਕੱਦ 5 ਫੁੱਟ 11 ਇੰਚ, BA honour English, truck ਚਲਾਉਂਦਾ ਹੈ। ਇੱਕ ਭੈਣ, ਕੁਝ ਇਹਨਾਂ ਕੋਲ ਕਮਰਸ਼ੀਅਲ ਪ੍ਰਾਪਰਟੀ ਹੈ। Need beautiful and educated girl ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਕੈਨੇਡਾ ਤੋਂ ਆ। ਰਾਮਦਾਸੀਆ ਸਿੱਖ ਲੜਕਾ, ਵਰਕ ਪਰਮਿਟ ਤੇ ਕੈਨੇਡਾ, ਜਨਮ 2001, ਕੱਦ 5 ਫੁੱਟ 8 inch, BSc computer science, pursuing MCA। Father ਸਾਹਿਬ ਬੈਂਕ ਮੈਨੇਜਰ ਨੇ, ਮਦਰ ਲੈਕਚਰਾਰ ਨੇ ਇੰਗਲਿਸ਼ ਦੇ, ਭਰਾ ਸਟੂਡੈਂਟ ਆ। ਨੀਡ PR girl ਇਹਨਾਂ ਦੀ ਰਿਕੁਆਇਰਮੈਂਟ ਆ ਜੀ, ਕੈਨੇਡਾ ਤੋਂ ਲੜਕੀ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਗਰੇਵਾਲ ਗੋਤ, ਲੁਧਿਆਣਾ ਏਰੀਆ, ਸਰੀ BC, Canada. ਇਹ ਲੜਕਾ ਵਰਕ ਪਰਮਿਟ ਤੇ ਆ ਜੀ ਕੈਨੇਡਾ। ਸਟੱਡੀ ਗ੍ਰੈਜੂਏਸ਼ਨ, ਟਰਾਲਾ ਚਲਾਉਂਦਾ ਕੈਨੇਡਾ ਵਿਖੇ। 13 ਏਕੜ ਇਹਨਾਂ ਕੋਲ ਪ੍ਰਾਪਰਟੀ ਆ ਅਤੇ ਕੁਝ ਕਮਰਸ਼ੀਅਲ ਪ੍ਰਾਪਰਟੀ ਆ। ਸਿਸਟਰ ਮੈਰਿਡ ਆ, PR ਆ ਕੈਨੇਡਾ। ਇਹਨਾਂ ਦੀ requirement, need beautiful, tall and PR of Canada, BC area। ਪੜ੍ਹੀ ਲਿਖੀ, ਸੋਹਣੀ ਸੁਨੱਖੀ, ਲੰਬੀ ਲੜਕੀ BC Canada ਤੋਂ ਹੋਵੇ। ਮੈਰਿਜ ਬਿਊਰੋ ਵਾਲੇ ਮਾਫ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਕਰੋ ਨੋਟ। ਜੱਟ ਸਿੱਖ ਲੜਕਾ, ਧਾਲੀਵਾਲ ਗੋਤ, ਪਟਿਆਲਾ ਏਰੀਆ, ਜਨਮ 1990, ਕੱਦ 5 ਫੁੱਟ 8 ਇੰਚ, ਵੱਡਾ ਭਰਾ ਮੈਰਿਡ, ਪ੍ਰਾਪਰਟੀ 5 ਕਿੱਲੇ, ਟਰੱਕ ਹੈ ਇਹਨਾਂ ਕੋਲੇ ਇੱਕ, 300 ਗਜ ਦਾ ਪਲਾਟ ਆ, ਮਕਾਨ ਆ ਇਹਨਾਂ ਦਾ। ਪਿਤਾ ਜੀ ਸੁਰਗਵਾਸ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਸੁਖਦੀਪ ਸਿੰਘ ਜੱਟ ਸਿੱਖ ਲੜਕਾ, ਗਿੱਲ ਗੋਤ, ਫਤਿਹਗੜ੍ਹ ਸਾਹਿਬ, 30 ਸਾਲ ਉਮਰ, ਜ਼ਮੀਨ 3 ਕਿੱਲੇ, ਪੰਜ ਟਰੱਕ, ਆਪਣੀ ਟਰਾਂਸਪੋਰਟ ਅਤੇ ਅਰਬਨ ਪ੍ਰਾਪਰਟੀ ਆ ਇਹਨਾਂ ਦੀ ਸਰਹੰਦ ਵਿਖੇ। ਨੀਡ ਹਾਊਸ ਗਰਲ, ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।